ਬੜਾ ਹੈਰਾਨ ਆ ਪਿਛਲੇ ਕੁਝ ਦਿਨਾਂ ਤੋਂ ਦੇਖ ਰਹੇ ਆ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਵਾਰ-ਵਾਰ ਇਹ ਮੁੱਦਾ ਉਠਾ ਰਹੇ ਹੈ ਕਿ ਚਿੱਟੇ ਨੂੰ ਹਟਾ ਕੇ ਡੋਟੇ ਜਾਂ ਅਫੀਮ ਜਿਹੜਾ ਹੈਗਾ ਉਸ ਵੱਲ ਵਧਿਆ ਜਾਵੇ ਇਹ ਨਾ ਕੇਵਲ ਉਹਨਾਂ ਮਾਪਿਆਂ ਦੀ ਤੋਹੀਲ ਹੈ ਜਿਨ੍ਹਾਂ ਦੇ ਬੱਚੇ ਇਸੇ ਸਿੰਥੈਟਿਕ ਡਰੱਗਸ ਦੀ ਭੇਂਟ ਚੜ ਗਏ ਬਲਕਿ ਅੱਜ ਜਦੋਂ ਪੰਜਾਬ ਦੇ ਭੁਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਨਸ਼ਿਆਂ ਦੇ ਖਿਲਾਫ ਫੈਸਲਾਕੁਨ ਲੜਾਈ ਲੜ ਰਹੀ ਹੈ ਜੁਤ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ ਜਦੋਂ ਇਹ ਲੋਕ ਲਹਿਰ ਬਣ ਚੁੱਕੀ ਹੈ ਜਦੋਂ ਲੋਕ ਆਪ ਮਹਾਰੇ ਅੱਗੇ ਆ ਕੇ ਇਸ ਲਹਿਰ ਦਾ ਹਿੱਸਾ ਬਣ ਰਹੇ ਨੇ ਉਸ ਵਕਤ ਜਿਹੜਾ ਹੈਗਾ ਕਾਂਗਰਸ ਦੁਆਰਾ ਇਦਾਂ ਦੀਆਂ ਗੱਲਾਂ ਕਰਨੀਆਂ ਨਾ ਕੇਵਲ ਜਿਹੜਾ ਹੈਗਾ ਜੁਤ ਨਸ਼ਿਆਂ ਦੇ ਵਿਰੁੱਧ ਮਹਿੰਮ ਨੂੰ ਢਾਹ ਲਾਉਣ ਵਾਲਾ ਹੈਗਾ ਬਲਕਿ ਜਿਹੜਾ ਇਹ ਡਰੱਗ ਮਾਫੀਆ ਦੇ ਅੱਗੇ ਸਰੈਂਡਰ ਕਰਨ ਵਾਲਾ ਵੀ ਹੈਗਾ ਇੱਕ ਸਵਜ ਤੋਂ ਪਰੇ ਹੈਗਾ ਕਿ ਇੱਕ ਨਸ਼ੇ ਦਾ ਆਲਟਰਨੇਟਿਵ ਦੂਜਾ ਨਸ਼ਾ ਕਿਵੇਂ ਹੋ ਸਕਦਾ ਹੈਗਾ ਅਸੀਂ ਪੰਜਾਬ ਨੂੰ ਜਿਹੜਾ ਹੈਗਾ ਨਸ਼ਾ ਮੁਕਤ ਬਣਾਉਣਾ ਹੈਗਾ ਔਰ ਇਸ ਨਸ਼ੇ ਨੇ ਪਿਛਲੇ ਦੋ ਤਹਾਕਿਆਂ ਦੇ ਵਿੱਚ ਕਿੰਨੇ ਨੌਜਵਾਨਾਂ ਦੀ ਜ਼ਿੰਦਗੀ ਨਿਗਲ ਲਈ ਪੰਜਾਬ ਨੂੰ ਸੱਭਿਆਚਾਰਕ ਤੌਰ ਤੇ ਆਰਥਿਕ ਤੌਰ ਤੇ ਇਮੇਜ ਦੇ ਤੌਰ ਤੇ ਉੱਤੇ ਵੱਡੀ ਢਾਹ ਲਾਈ ਹੈ ਇਨਾ ਨਸ਼ਾ ਕਰਨੀ ਬਹੁਤ ਸਾਰੇ ਵਾਪੇ ਇਸ ਕਰਕੇ ਮਜਬੂਰ ਹੋਏ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਵਾਸਤੇ ਕਿ ਸ਼ਾਇਦ ਉੱਥੇ ਜਾ ਕੇ ਉਹ ਨਸ਼ੇ ਤੋਂ ਬਚ ਜਾਣ ਪਰ ਹੁਣ ਜਿਸ ਤਰੀਕੇ ਦੀ ਐਡਵੋਕੇਸੀ ਜਿਹੜੀ ਹੈ ਉਹ ਰਾਜਾ ਵੜਿੰਗ ਜੀ ਕਰ ਰਿਹਾ ਇਹ ਸਮਝ ਤੋਂ ਪਰੇ ਹੈ ਔਰ ਤੁਸੀਂ ਦੇਖੋ ਕਿ ਕਾਂਗਰਸੀਆਂ ਸਰਕਾਰਾਂ ਇੱਥੇ ਰਹੀਆਂ ਨਹੀਂ ਉਹਨਾਂ ਨੇ ਕਿਉਂ ਜਿਹੜਾ ਹੈਗਾ ਨਸ਼ਿਆਂ ਨੂੰ ਵਧਨ ਫੁੱਲਣ ਦਿੱਤਾ ਔਰ ਅੱਜ ਵੀ ਜਦੋਂ ਨਸ਼ੇ ਹਟਾਉਣ ਵੱਲ ਪਾਸੇ ਵੱਲ ਆਪਾਂ ਵੱਧ ਰਹੇ ਆਂ ਜਦੋਂ ਆਪਾਂ ਨਵੀਂ ਜਨਰੇਸ਼ਨ ਨੂੰ ਅਵੇਅਰ ਕਰ ਰਹੇ ਹੈਗੇ ਆ ਉਸ ਵਕਤ ਵੀ ਕਾਂਗਰਸ ਦੇ ਜਿਹੜੇ ਲੀਡਰਾਂ ਦੁਆਰਾ ਇਹੋ ਜਿਹੇ ਬਿਆਨ ਦੇਣੇ ਕਿਤੇ ਨਾ ਕਿਤੇ ਇਸ ਮੁਹਿੰਮ ਨੂੰ ਢਾਹ ਲਾਉਣ ਦੇ ਬਰਾਬਰ ਆ ਅੱਜ ਪੰਜਾਬ ਦੇ ਜਿਹੜੇ ਨੌਜਵਾਨਾਂ ਨੂੰ ਚਿੱਟੇ ਦੀ ਥਾਂ ਤੇ ਅਫੀਮ ਨਹੀਂ ਚਾਹੀਦੀ ਅੱਜ ਉਹਨਾਂ ਨੂੰ ਚਾਹੀਦੀ ਹੈ ਨੌਕਰੀ ਉਹਨਾਂ ਨੂੰ ਚਾਹੀਦੀ ਹੈ ਐਜੂਕੇਸ਼ਨ ਉਹਨਾਂ ਨੂੰ ਚਾਹੀਦੀ ਹੈ ਕਲੀਨ ਗਵਰਨੈਂਸ ਸੋ ਮੈਂ ਤੇ ਰਾਜਾਵਡਿੰਗ ਸਾਹਿਬ ਨੂੰ ਇਹੀ ਬੇਨਤੀ ਕਰਾਂਗਾ ਕਿ ਰਾਜਾ ਸਾਹਿਬ ਇਸ ਵਕਤ ਇਹੋ ਜੀਆਂ ਗੱਲਾਂ ਕਰਨੀਆਂ ਠੀਕ ਨਹੀਂ ਹੈਗੀਆਂ ਆਪਾਂ ਜੁੱਧ ਤੇ ਨਸ਼ਿਆਂ ਦੇ ਖਿਲਾਫ ਇੱਕ ਫੈਸਲਾ ਕੋਲ ਲੜਾਈ ਲੜ ਰਹੇ ਹਾਂ ਕਿ ਤੁਹਾਨੂੰ ਅਪੀਲ ਹੈ ਇਸ ਮੁਹਿੰਮ ਦਾ ਹਿੱਸਾ ਬਣੋ ਔਰ ਇਸ ਮੁਹਿੰਮ ਦਾ ਹਿੱਸਾ ਪਾਕ ਬਣ ਕੇ ਇਸ ਇਤਿਹਾਸਿਕ ਲੜਾਈ ਦੇ ਵਿੱਚ ਆਪਣਾ ਜਿਹੜਾ ਯੋਗਦਾਨ